ਗਾਲਾਂ ਦੇ ਸ਼ੌਕੀਨਾਂ ਨੂੰ ਮੇਰੀ ਬੇਨਤੀ ਆ ਕਿ TARSEM JASSAR ਨੂੰ ਰੱਜ ਕੇ ਗਾਲਾਂ ਕੱਢੋ, ਉਹਨੂੰ ਮਾੜਾ ਚੰਗਾ ਬੋਲੋ, ਇਹ ਗੱਲ ਕਹੋ ਵੀ ਇਹ ਤਾਂ ਕਲਾਕਾਰ ਸਿਰਫ ਪੈਸੇ ਕਮਾਉਣ ਲਈ ਆਉਂਦੇ ਹੁੰਦੇ ਹਨ, ਇਹ ਫਲਾਣੀ ਗੱਲ ਕਰਦੇ ਹਨ, ਢਿੰਗੜੀ ਗੱਲ ਕਰਦੇ ਹਨ, ਕਿਉਂਕਿ ਗਾਲਾਂ ਕੱਢਣ ਵਾਲਿਆਂ ਦੇ ਪੱਲੇ ਸਿਰਫ ਗਾਲਾਂ, ਉਹਨਾਂ ਦੇ ਕੋਲੇ ਹੋਰ ਤਾਂ ਕੋਈ ਵਿਸ਼ਾ ਹੈ ਨਹੀਂਗਾ। ਮੈਂ ਹਮੇਸ਼ਾ ਇਸ ਗੱਲ ਦੇ ਉੱਤੇ ਹੈਰਾਨ ਹੁੰਨਾ ਕਿ ਪਹਿਲਾਂ ਤਾਂ ਪੰਜਾਬੀਆਂ ਦਾ ਇੱਕ ਹਿੱਸਾ ਇਹ ਗੱਲ ਕਹੂਗਾ ਕਿ ਫਲਾਣਾ ਸਹੀ ਕੰਮ ਨਹੀਂ ਕਰਦਾ। ਜੇ ਫਲਾਣਾ ਸਹੀ ਕੰਮ ਕਰੇ ਫਿਰ ਉਹਦੇ ਵਿੱਚ ਆਪਾਂ ਨੁਕਸ ਕੱਢਣ ਲੱਗ ਜਾਂਦੇ, ਇਹਨੂੰ ਸਹੀ ਥੋੜ੍ਹੀ ਕਹਿੰਦੇ ਆ, ਇਹ ਸਹੀ ਹੈ ਹੀ ਨਹੀਂ, ਜਿਵੇਂ ਮੈਂ ਕਹਿੰਦਾ ਸਹੀ ਤਾਂ ਇਵੇਂ ਹੁੰਦਾ। ਗੁਰੂ ਨਾਨਕ ਜਹਾਜ਼ ਫਿਲਮ ਦੇਖ ਕੇ ਆਇਓ। ਜਿਹੜੇ ਵੀ ਭੈਣਾਂ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਸੁਣ ਰਹੇ ਆ, ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਗੁਰੂ ਨਾਨਕ ਜਹਾਜ਼ ਫਿਲਮ ਨੂੰ ਦੇਖ ਕੇ ਆਇਓ। ਫੇਰ ਭਾਵੇਂ ਤੁਸੀਂ ਜੱਸੜ ਨੂੰ ਵੀ ਗਾਲਾਂ ਕੱਢ ਦਿਓ ਤਾਂ ਮੈਨੂੰ ਵੀ ਗਾਲਾਂ ਕੱਢ ਦਿਓ, ਮੈਨੂੰ ਤਾਂ ਕੱਢ ਦਿਓ ਵੀ ਵਿਕ ਗਿਆ ਬਈ, ਇਹ ਐਦਾਂ ਹੁੰਦੇ ਹਨ, ਇਹ ਫਲਾਣੇ ਹੁੰਦੇ ਹਨ, ਇਹਨੇ ਪੈਸੇ ਲੈ ਲਏ ਹੋਣੇ ਆ। ਚਲੋ ਇਹ ਆਪਾਂ ਘਰ ਬੈਠੇ ਇਨਕਲਾਬ ਲੈ ਕੇ ਆਉਣੇ ਹੁੰਦੇ, ਮੈਨੂੰ ਇਹਦੇ ਤੋਂ ਕੋਈ ਹੈਰਾਨੀ ਨਹੀਂ ਹੁੰਦੀ, ਪਰ ਇਹ ਫਿਲਮ ਨੂੰ ਜ਼ਰੂਰ ਦੇਖ ਕੇ ਆਇਓ। ਤੇ ਮੇਰੀ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਆ ਵੀ ਭਾਈ ਇਹੋ ਜਿਹੀਆਂ ਫਿਲਮਾਂ ਦਾ ਟੈਕਸ ਮਾਫ ਹੋਣਾ ਚਾਹੀਦਾ। ਤੁਹਾਨੂੰ ਮੇਰਾ ਖਿਆਲ ਆ ਵੀ ਪੰਜਾਬ ਦੇ ਨੱਬੇ ਫੀਸਦੀ ਲੋਕਾਂ ਨੂੰ ਭਾਈ ਮੇਵਾ ਸਿੰਘ ਲੋਪੋਕੇ ਦੇ ਬਾਰੇ ਗਿਆਨ ਨਹੀਂ ਆ, ਕਿਉਂਕਿ ਆਪਾਂ ਕਿਹੜਾ ਪੜ੍ਹਦੇ ਆ, ਆਪਾਂ ਕਿਤਾਬਾਂ ਪੜ੍ਹੀਆਂ ਉਦੋਂ ਸਮਾਜਿਕ ਸਿੱਖਿਆ ਦੀਆਂ, ਇਸ ਕਰਕੇ ਜਿਹਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਦਾ ਇੱਕ ਲੇਖ ਸੀਗਾ, ਬਾਬਾ ਗੁਰਦਿੱਤ ਸਿੰਘ ਦਾ ਉਹਦੇ ਵਿੱਚ ਜ਼ਿਕਰ ਸੀਗਾ। ਉਹ ਅਸੀਂ ਤਾਂ ਰੱਟਾ ਲਾਉਂਦੇ ਹੁੰਦੇ ਸੀ, ਸਾਰੇ ਪੰਜਾਬੀਆਂ ਦਾ ਲਗਭਗ ਇੱਕੋ ਜਿਹਾ ਹਾਲ ਆ ਵੀ ਪੰਜ ਅੰਕ ਆਉਣਗੇ। ਉਸ ਤੋਂ ਬਾਅਦ ਤਾਂ ਆਪਾਂ ਕਦੇ ਸੋਚਿਆ ਹੀ ਨਹੀਂ, ਕਦੇ ਪੜ੍ਹਿਆ ਹੀ ਨਹੀਂ। ਪਰ ਬਾਬਾ ਗੁਰਦਿੱਤ ਸਿੰਘ ਉਹ ਮਹਾਨ ਹਸਤੀ ਸਨ ਜਿਹੜੇ ਗੁਰੂ ਨਾਨਕ ਜਹਾਜ਼ ਲੈ ਕੇ ਗਏ ਤੇ ਵੈਨਕੂਵਰ ਤੇ ਉਹਨਾਂ ਨੂੰ ਉਤਰ ਨਹੀਂ ਦਿੱਤਾ ਗਿਆ, ਫਿਰ ਵਾਪਸ ਭੇਜ ਦਿੱਤੇ ਗਏ ਖੱਜਲ ਕਰਕੇ। ਨਸਲੀ ਆਧਾਰ ਦੇ ਉੱਤੇ ਵਿਤਕਰਾ ਹੋਇਆ। ਜਦੋਂ ਕਲਕੱਤਾ ਦੇ ਬਜਬਜ ਘਾਟ ਦੇ ਵੱਲ ਪਹੁੰਚੇ ਤਾਂ ਫਿਰ ਗੋਰੀ ਸਰਕਾਰ ਨੇ ਗੋਲੀਆਂ ਮਾਰ ਕੇ ਕਿੰਨੇ ਸਾਡੇ ਪੰਜਾਬੀ, ਕਿੰਨੇ ਸਾਡੇ ਸਿੰਘ ਮਾਰ ਦਿੱਤੇ, ਕਿੰਨੇ ਸਾਡੇ ਸਿੱਖ ਵੀਰ ਸ਼ਹੀਦ ਕੀਤੇ। ਗੱਲ ਇਹ ਜੀ ਕਿ ਅੱਜ ਕੈਨੇਡਾ ਦੇ ਵਿੱਚ ਆਪਾਂ ਕਹਿੰਦੇ ਵੋਟ ਪਾਉਣ ਦਾ ਅਧਿਕਾਰ ਹੈ, ਮੰਤਰੀ ਵੀ ਸਾਡੇ ਪੰਜਾਬੀ ਬਣਦੇ ਹਨ, ਕਾਰੋਬਾਰ ਵੀ ਬਹੁਤ ਸੋਹਣੇ ਹਨ, ਸੁਲੱਖਣੇ ਹਨ। ਉੱਥੇ ਹੁਣ ਬਾਬੇ ਦੀ ਕਿਰਪਾ, ਪਰ ਬਾਬੇ ਦੀ ਕਿਰਪਾ ਤਾਂ ਹੈ, ਪਰ ਜਿਨ੍ਹਾਂ ਨੇ ਕੁਰਬਾਨੀਆਂ ਕਰ ਕਰਕੇ, ਜਿਨ੍ਹਾਂ ਨੇ ਗੋਲੀਆਂ ਖਾ ਖਾ ਕੇ, ਜਿਨ੍ਹਾਂ ਨੇ ਜੰਗਾਂ ਲੜ ਲੜ ਕੇ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਕਰਕੇ ਸਾਨੂੰ ਇਹ ਹੱਕ ਦਿਵਾਏ ਆ, ਉਹਨਾਂ ਦੇ ਨਾਲ ਸੰਬੰਧਿਤ ਸਾਨੂੰ ਫਿਲਮਾਂ ਦੇਖਣੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਬੇਲਾ ਸਿੰਘ ਵਰਗਿਆਂ ਦੀ ਕਮੀ ਨਹੀਂ, ਜਿਹੜੇ ਕਿ ਉਸ ਵੇਲੇ ਵੀ ਉਸ ਵੇਲੇ ਭਾਈ ਮੇਵਾ ਸਿੰਘ ਲੋਪੋਕੇ, ਬਾਬਾ ਗੁਰਦਿੱਤ ਸਿੰਘ ਹੋਰਾਂ ਦੇ ਅੰਦਰ ਖਾਤੇ ਵੈਰੀ ਬਣ ਕੇ ਤੇ ਗੋਰਿਆਂ ਦੇ ਨਾਲ ਮਿਲੇ ਹੋਏ ਸੀ। ਬੇਲਾ ਸਿੰਘ ਅੱਜ ਵੀ ਪਿੰਡ ਪਿੰਡ ਦੇ ਵਿੱਚ ਹੈਗੇ ਆ, ਤੂੰਬਾ ਲਾਇਆ ਇੱਧਰ, ਤੂੰਬਾ ਲਾਇਆ ਇੱਧਰ, ਇਹਨੂੰ ਉਂਗਲ ਲਾਤੀ ਇੱਧਰ, ਉਂਗਲ ਲਾਤੀ, ਆਹ ਕੰਮ ਕਰਦੇ ਆ। ਪਰ ਪੰਜਾਬ ਦੇ ਵਿੱਚ ਕੁਝ ਕੁ ਚੰਗੇ ਲੋਕ ਵੀ ਹੈਗੇ ਜਿਹੜੇ ਕਿ ਚੰਗੇ ਨੂੰ ਚੰਗਾ ਵੀ ਕਹਿੰਦੇ ਤੇ ਮਾੜੇ ਨੂੰ ਮਾੜਾ ਵੀ ਕਹਿੰਦੇ ਆ, ਜਿਨ੍ਹਾਂ ਦੇ ਕਰਕੇ ਅੱਜ ਪੰਜਾਬ ਬਚਿਆ ਹੋਇਆ। ਇਹ ਫਿਲਮ ਇਸ ਕਰਕੇ ਵੀ ਦੇਖਣੀ ਬਣਦੀ ਆ ਕਿਉਂਕਿ ਅਸੀਂ ਆਪਣੇ ਅਤੀਤ ਨੂੰ ਭੁੱਲ ਗਏ ਆ। ਇਹ ਫਿਲਮ ਇਸ ਕਰਕੇ ਵੀ ਦੇਖਣੀ ਬਣਦੀ ਆ ਕਿਉਂਕਿ ਅੱਜ ਕੱਲ੍ਹ ਸਾਡਾ ਇੱਕ ਉਲਾਂਭਾ ਕਿ ਪੰਜਾਬੀ ਫਿਲਮਾਂ ਹਿੜ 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 ਇਹਨਾਂ ਵਿਸ਼ਿਆਂ ਤੇ ਬਣਦੀਆਂ, ਪੰਜਾਬੀ ਫਿਲਮਾਂ ਇੱਕੋ ਜਿਹੀਆਂ ਬਣਦੀਆਂ। ਪਰ ਜੇ ਪੰਜਾਬੀ ਚੰਗੇ ਫਿਲਮ ਦੇ ਚੰਗੇ ਵਿਸ਼ੇ ਦੇ ਉੱਤੇ ਪੰਜਾਬੀ ਫਿਲਮ ਬਣੇ ਤੇ ਫਿਰ ਆਪਾਂ ਉਹਦੇ ਵਿੱਚ ਸੌ ਤਰ੍ਹਾਂ ਦੇ ਨਗੋਚ ਕੱਢਦੇ ਹਾਂ।
ਮੈਂ ਇਸ ਗੱਲ ਦੇ ਉੱਤੇ ਹੈਰਾਨ ਹੋਇਆ ਵੀ ਇਹ ਫਿਲਮ ਆ ਜਿਹੜੀ ਇਹ ਗੁਰੂ ਨਾਨਕ ਜਹਾਜ਼, ਜਦੋਂ ਮੈਂ ਦੇਖ ਕੇ ਆਇਆ ਇਹਦੇ ਵਿੱਚ ਮੇਰਾ ਖਿਆਲ ਵੀ ਪੰਤਾਲੀ ਕੁ ਸੀਟਾਂ ਹੋਣਗੀਆਂ ਜਾਂ ਚਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਵਿੱਚ ਸੀਟਾਂ ਭਰੀਆਂ ਸੀ। ਸ਼ਨੀਵਾਰ ਦਾ ਦਿਨ ਸੀ। ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਇਹਦੇ ਸ਼ੋਅ ਹਾਊਸਫੁੱਲ ਜਾ ਰਹੇ ਆ ਤੇ ਪੰਜਾਬ ਦੇ ਲੋਕਾਂ ਨੂੰ ਰੀਲਾਂ ਵੇਖਣ ਤੋਂ ਵਿਹਲ ਹੈ ਨਹੀਂ ਗੀ। ਉਹ ਉਹਨੂੰ ਉਂਗਲ ਲਾਤੀ, ਉਹਨੂੰ ਧੀ ਭੈਣ ਦੀ ਗਾਲ ਕੱਢਤੀ, ਉਹਦੇ ਮਗਰ ਪੈ ਗਿਆ, ਉਹਦੇ ਚ ਨੁਕਸ ਕੱਢਤਾ, ਉਹਦੇ ਚ ਨਗੋਚ ਕੱਢਤੀ। ਆਪਾਂ ਇਸ ਕੰਮ ਤੇ ਲੱਗੇ ਆ। ਮਤਲਬ ਇਹਦਾ ਇਹ ਆ ਵੀ ਜਦੋਂ ਅਸੀਂ ਪੰਜਾਬੀ ਆਪਣੀਆਂ ਜੜ੍ਹਾਂ ਤੋਂ ਦੂਰ ਜਾਂਦੇ, ਸਾਨੂੰ ਸੱਭਿਆਚਾਰ, ਸਾਨੂੰ ਖੇਡਾਂ, ਸਾਨੂੰ ਧਰਮ, ਸਾਨੂੰ ਅਤੀਤ, ਸਾਨੂੰ ਵਿਰਾਸਤ, ਸਾਨੂੰ ਬੋਲੀ ਫੇਰ ਸਾਨੂੰ ਚੇਤੇ ਆਉਂਦੀ ਆ। ਤੇ ਵਿਦੇਸ਼ਾਂ ਦੇ ਵਿੱਚ ਵਸਦੇ ਭੈਣਾਂ ਵੀਰਾਂ ਦਾ ਮੈਂ ਹਮੇਸ਼ਾ ਇਸ ਗੱਲੋਂ ਧੰਨਵਾਦੀ ਆ ਕਿ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਗੰਭੀਰਤਾ ਦੇ ਨਾਲ ਪੜ੍ਹਿਆ, ਸਮਝਿਆ, ਵਿਚਾਰਿਆ ਤੇ ਨਿਆਣਿਆਂ ਨੂੰ ਦਿਖਾਇਆ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ ਉਦੋਂ ਕਈ ਲੋਕਾਂ ਨੇ ਨਗੋਚਾਂ ਕੱਢੀਆਂ ਸੀ, ਪਰ ਨਿਆਣਿਆਂ ਨੂੰ ਉਸ ਫਿਲਮ ਦੇ ਰਾਹੀਂ ਬੜਾ ਕੁਝ ਮਿਲਿਆ ਸਿੱਖਣ ਦੇ ਲਈ। ਨਵੇਂ ਵਿਸ਼ਿਆਂ ਦੇ ਉੱਤੇ ਪੰਜਾਬੀ ਫਿਲਮਾਂ ਬਣਨੀਆਂ ਚਾਹੀਦੀਆਂ, ਬਣਨਗੀਆਂ ਤਾਂ ਜੇਕਰ ਨਵੇਂ ਵਿਸ਼ਿਆਂ ਨੂੰ ਆਪਾਂ ਕਾਮਯਾਬ ਕਰਾਂਗੇ। ਜੇ ਆਪਾਂ ਇਸ ਗੱਲ ਤੇ ਰੌਲਾ ਪਾਈ ਜਾਣਾ ਕਿ ਭਾਈ ਫਲਾਣੇ ਦੀ ਦਾੜ੍ਹੀ ਐਦਾਂ ਹੈ, ਫਲਾਣੇ ਦੀ ਦਾੜ੍ਹੀ ਨਕਲੀ ਹੈ, ਫਲਾਣੇ ਦੀ ਅਸਲੀ ਹੈ, ਜੇ TARSEM JASSAR ਦੀ ਦਾੜ੍ਹੀ ਨਕਲੀ ਹੁੰਦੀ ਇਸ ਫਿਲਮ 'ਚ ਤੇ ਫਿਲਮ ਬਹੁਤ ਵਧੀਆ ਜਿਵੇਂ, ਤਾਂ ਮੈਂ ਤਾਂ ਵੀ ਕਹਿੰਦਾ ਵੀ ਫਿਲਮ ਦੇਖਣ ਯੋਗ ਆ। ਪਰ ਜੇ ਉਹਦੀ ਦਾੜ੍ਹੀ ਅਸਲੀ ਹੈ ਤੇ ਫਿਲਮ ਮਾੜੀ ਹੁੰਦੀ, ਮੈਂ ਕਹਿੰਦਾ ਵੀ ਕੱਲੀ ਇਹਦੇ ਵਿੱਚ ਦਾੜ੍ਹੀ ਹੀ ਹੈ, ਕੇਸਾਂ ਦਾ ਸਤਿਕਾਰ ਕਰਦੇ ਆ, ਪਰ ਇਹ ਫਿਲਮ ਦੇ ਵਿੱਚ ਕੁਝ ਨਹੀਂ। ਮਤਲਬ ਮੇਰਾ ਕਹਿਣ ਦਾ ਇਹ ਹੈ ਜੀ ਕਿ ਅਸੀਂ ਲੜਾਈ ਦੇ ਲਈ ਕੋਈ ਬਹਾਨਾ ਨਾ ਲੱਭਿਆ ਕਰੀਏ, ਵਿਵਾਦ ਪੈਦਾ ਕਰਨ ਦੇ ਲਈ ਕੋਈ ਬਹਾਨਾ ਨਾ ਲੱਭਿਆ ਕਰੀਏ। ਫਿਲਮ ਦੇਖਣ ਯੋਗ ਆ, ਕੇਸਾਂ ਦਾ ਬਹੁਤ ਬਹੁਤ ਸਤਿਕਾਰ, ਕੇਸਾਂ ਵਾਲੇ ਵੀਰ ਸਾਡੇ ਆਪਣੇ, ਪਰ ਫਿਲਮਾਂ ਵਾਲੇ ਵੀ ਸਾਡੇ ਆਪਣੇ। ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਟਹਿਣਾ ਗਲਤ ਕਹਿ ਰਿਹਾ ਤੇ TARSEM JASSAR ਦੇ ਐਵੇਂ ਵਿੱਚ ਗੱਲਾਂ ਕਹੀਆਂ, ਤੇ ਢਾਈ ਸੌ ਰੁਪਈਆ ਖਰਚ ਲਓ ਕਿ ਆਪਾਂ ਬਿਨਾਂ ਵੇਖੇ ਕਹੀ ਜਾਣਾ ਐਵੇਂ ਹੀ ਆ। ਢਾਈ ਸੌ ਰੁਪਈਆ ਖਰਚ ਕੇ ਆਪਾਂ ਇਹ ਫਿਲਮ ਦੇ ਪ੍ਰਤੀ ਆਪਦੇ ਵਿਚਾਰ ਆ ਜਿਹੜੇ ਉਹ ਦੇ ਸਕਦੇ ਆ ਵੀ ਕਿਵੇਂ ਹੈ ਤੇ ਕਿਵੇਂ ਨਹੀਂ। ਮੈਂ ਕਦੇ ਕਦੇ ਹੈਰਾਨ ਹੁੰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਇਤਿਹਾਸ ਦੇ ਪਾਤਰਾਂ ਤੇ ਫਿਲਮਾਂ ਬਣਾ ਨਹੀਂ ਰਹੀ, ਸਿੱਖ ਵਿਰਾਸਤ ਨਾਲ ਸੰਬੰਧਿਤ ਫਿਲਮਾਂ ਬਣਾ ਨਹੀਂ ਰਹੀ, ਤੇ ਜੇ ਕੋਈ ਬਣਾਉਂਦਾ ਤਾਂ ਉਹ ਡਰਿਆ ਰਹਿੰਦਾ ਵੀ ਯਾਰ ਵੀਹ ਕਰੋੜ ਰੁਪਈਆ ਲਾ ਕੇ ਮੈਂ ਗਲ ਸਿਆਪਾ ਪਾ ਲਾਂ, ਮੈਂ ਕੀ ਲੈਣਾ ਇਸ ਗੱਲ ਤੋਂ, ਮੈਂ ਉਹ ਵਿਸ਼ਾ ਬਣਾਊਂ ਜਿਹੜਾ ਅੱਜ ਕੱਲ੍ਹ ਚੱਲਦਾ। ਪਰ ਇਹ ਕਾਮਾਗਾਟਾ ਮਾਰੂ ਜਹਾਜ਼ ਵਾਲੀ ਫਿਲਮ ਜਿਹਦਾ ਨਾਂ ਗੁਰੂ ਨਾਨਕ ਜਹਾਜ਼ ਸੀ, ਉਹਦੇ ਤੇ ਫਿਲਮ ਬਣੀ ਆ, ਇਹ ਜ਼ਰੂਰ ਦੇਖਿਓ। ਇਹਦੇ ਵਿੱਚ ਨਾ ਦੋ ਗੱਲਾਂ ਕਰਕੇ ਮੈਂ ਸਮਾਪਤੀ ਕਰ ਦੇਣੀ ਆ। ਇੱਕ ਥਾਂ ਦੇ ਉੱਤੇ ਭਾਈ ਮੇਵਾ ਸਿੰਘ ਲੋਪੋਕੇ ਨੂੰ ਇਹ ਕਹਿੰਦਾ ਬਰਾਬਰ ਦਾ ਸਿੰਘ ਜਿਹੜਾ ਨਾਲ ਦਾ ਸਰਦਾਰ ਸਾਥੀ, ਉਹ ਕਹਿੰਦਾ ਮੇਵਾ ਸਿਆਂ ਜਿੰਨਾਂ ਵਾਸਤੇ ਤੂੰ ਫਾਹਾ ਲੈਣ ਲੱਗਾ ਨਾ, ਫਾਂਸੀ ਲੈਣ ਲੱਗਾ, ਇਹ ਪੰਜਾਬੀ ਆ, ਪੰਜਾਬੀ ਚੇਤੇ ਨਹੀਂ ਰੱਖਦੇ ਹੁੰਦੇ। ਇਹ ਕਹਿੰਦੇ ਹੁੰਦੇ ਵੀ ਬਾਹਰ ਜਾ ਕੇ ਤੁਸੀਂ ਲੜਾਈਆਂ ਲੜਦੇ ਆ, ਤੁਹਾਡੇ ਕੋਲ ਹੋਰ ਕੰਮ ਹੈ ਨਹੀਂ। ਤੇ ਮੇਵਾ ਸਿੰਘ ਨੇ ਅੱਗੋਂ ਇਹ ਗੱਲ ਕਹੀ ਆ, ਕਹਿੰਦਾ ਬਾਈ ਜੀ ਇਹ ਲੋਕ ਚੇਤੇ ਰੱਖਣ ਨਾ ਰੱਖਣ ਆਪਣੇ ਵਾਲੇ, ਪਰ ਇਹ ਨਹੀਂ ਕਦੇ ਭੁੱਲਣਗੇ, ਯਾਨੀ ਕਿ ਗੋਰੇ ਨਹੀਂ ਕਦੇ ਭੁੱਲਣਗੇ ਵੀ ਹੱਕ ਪਿੰਕਸਨ ਵਰਗੇ ਲੋਕਾਂ ਨੂੰ ਮਾਰਿਆ ਸੀ। ਇਸ ਕਰਕੇ ਕਿਉਂਕਿ ਉਹ ਪੰਜਾਬੀਆਂ ਦੇ ਉੱਤੇ, ਉਹ ਇੰਡੀਅਨ ਦੇ ਉੱਤੇ ਅਤਿਆਚਾਰ ਕਰਦੇ ਸੀ, ਨਸਲੀ ਆਧਾਰ ਦੇ ਉੱਤੇ ਵਿਤਕਰਾ ਕਰਦੇ ਸੀ। ਇਹਦੇ ਵਿੱਚ ਇੱਕ ਥਾਂ ਦੇ ਉੱਤੇ ਨਾ ਬਾਬਾ ਗੁਰਦਿੱਤ ਸਿੰਘ ਜਦੋਂ ਬਜਬਜ ਘਾਟ ਦੇ ਉੱਤੇ ਆ ਕੇ ਉਹ ਗੁਰੂ ਨਾਨਕ ਜਹਾਜ਼ ਲੱਗ ਜਾਂਦਾ ਤੇ ਉਸ ਵੇਲੇ ਗੋਰੇ ਗੋਲੀਆਂ ਮਾਰਦੇ ਆ ਤੇ ਬਾਬਾ ਗੁਰਦਿੱਤ ਸਿੰਘ ਨੂੰ ਘੇਰਾ ਪਾ ਲੈਂਦੇ ਬਹੁਤ ਸਾਰੇ ਸਿੰਘ ਸੈਂਕੜਿਆਂ ਦੀ ਗਿਣਤੀ ਦੇ ਵਿੱਚ।
ਉਹ ਕਿਸੇ ਦੀ ਪੁੜਪੜੀ 'ਚ ਗੋਲੀ ਵੱਜਦੀ, ਕਿਸੇ ਦੀ ਛਾਤੀ 'ਚ ਗੋਲੀ ਵੱਜਦੀ ਆ, ਮਤਲਬ ਉਹ ਬਾਬਾ ਗੁਰਦਿੱਤ ਸਿੰਘ ਨੂੰ ਬਚਾਉਂਦੇ ਆ। ਤੇ ਮੈਂ ਸੋਚਦਾ ਵੀ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਲੜਾਈਆਂ ਚੱਲਦੀਆਂ, ਜੇ ਬਾਬਾ ਗੁਰਦਿੱਤ ਸਿੰਘ ਹੋਰੀ ਅੱਜ ਹੋਣ ਤਾਂ ਉਹ ਕਈਆਂ ਨੇ ਗੱਲ ਕਹਿਣੀ, ਲੈ ਕਮਲੇ ਸੀਗੇ, ਇਹਨਾਂ ਨੂੰ ਕੀ ਲੋੜ ਸੀ, ਜਦੋਂ ਗਏ ਸੀ ਉੱਥੇ ਅੰਦਰ ਖਾਤੇ ਸੈਟਿੰਗ ਕਰ ਲੈਣੀ ਸੀ, ਭਾਈ ਮੇਵਾ ਸਿੰਘ ਨੂੰ ਆਹ ਪੰਗੇ ਦੀ ਕੀ ਲੋੜ ਸੀ, ਐਵੇਂ ਹੀ ਅੱਬ ਦੇ ਵਿੱਚ ਫਸੇ ਰਹੇ, ਉਹ ਤਾਂ ਚੰਗੇ ਭਲੇ ਪਹਿਲਾਂ ਹੀ ਕੈਨੇਡਾ ਦੇ ਵਿੱਚ ਸੀ। ਮਤਲਬ ਇਹ ਹੈ ਕਿ ਅੱਜ ਸਾਡੇ ਕੋਲੇ ਕੱਲੀਆਂ ਰਾਇਆਂ, ਪਰ ਚੰਗੇ ਵਿਸ਼ਿਆਂ ਦੇ ਉੱਤੇ ਫਿਲਮਾਂ ਬਣਨ, ਚੰਗੇ ਗਾਣੇ ਆਉਣ ਤੇ ਉਲਾਂਭਾ ਤਾਂ ਦਿਓ ਜੇਕਰ ਦੇਖਿਆ ਹੋਵੇ। ਜੇ ਦੇਖਿਆ ਨਹੀਂ, ਜੇ ਇਹੀ ਗੱਲ ਕਰੀ ਜਾਣੀ ਲੈ ਪੈਸੇ ਕਮਾਉਣ ਲਈ ਕਰਦੇ, ਤਾਂ ਤੁਸੀਂ ਵੀ ਤਾਂ ਭਾਈ ਪੈਸੇ ਕਮਾਓ, ਵੱਧ ਤੋਂ ਵੱਧ ਕਮਾਓ, ਚੰਗੀ ਗੱਲ ਆ, ਸੋਹਣੇ ਤਰੀਕੇ ਨਾਲ ਪੈਸੇ ਕਮਾਓ, ਪੈਸੇ ਕਮਾਉਣੇ ਮਾੜੀ ਗੱਲ ਨਹੀਂ, ਪਰ ਚੰਗੇ ਵਿਸ਼ੇ ਚੁਣਨਾ ਬਹੁਤ ਚੰਗੀ ਗੱਲ ਆ। ਇਹ ਫਿਲਮ ਦੇਖਣ ਯੋਗ ਆ, ਇਹ ਫਿਲਮ ਪਰਿਵਾਰ ਨੂੰ ਦਿਖਾਉਣ ਯੋਗ ਆ। ਜੇ ਤੁਸੀਂ ਇਹ ਫਿਲਮ ਨਹੀਂ ਦੇਖਦੇ ਜਾਂ ਇਹੋ ਜਿਹੀਆਂ ਜਿਹੜੀਆਂ ਚੰਗੀਆਂ ਫਿਲਮਾਂ ਨਹੀਂ ਦੇਖਦੇ, ਫਿਰ ਲਾਹਨਤ ਹੀ ਆ ਵੈਸੇ, ਫਿਰ ਸੋਚ ਨੂੰ ਹੀ ਲਾਹਨਤ ਆ ਵੀ ਭਾਈ ਤੁਹਾਡੇ ਕੋਲੇ ਕੁਛ ਹੈ ਨਹੀਂਗਾ, ਪੱਲੇ ਕੁਛ ਨਹੀਂਗਾ ਤੇ ਕੱਲੀਆਂ ਨੂੰ ਚਾਹੀਆਂ। ਮਿਹਰਬਾਨੀ।